ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਜਾ ਰਹੇ ਤੇ ਰੇਹੜੀ ਵਾਲੇ ਕੋਲ, ਵੀ ਜੀ ਰੇਹੜੀ ਬਣਾਤੀ ਕਿ ਨਹੀਂ, ਮੈਂ ਦੇਖ ਕੇ ਆਈਏ ਵੀ ਤਿਆਰ ਕਰੀ ਕਿ ਨਹੀਂ ਹਲੇ। ਪਰ ਮੈਨੂੰ ਲੱਗਦਾ ਨਹੀਂ ਵੀ ਹਲੇ ਇਹਨੇ ਤਿਆਰ ਕਰੀ ਹੋਣੀ। ਚਲੋ ਗੇੜਾ ਮਾਰ ਕੇ ਆਉਂਦੇ ਆ। ਜਾਂ ਰਸਤੇ 'ਚ ਲੰਘ ਰਹੇ ਤੇ ਉੱਥੇ ਨੂੰ ਤਾਂ ਦੇਖਿਆ ਵੀ ਰਸਤੇ ਜਿਹੜਾ ਆਪਣਾ ਪ੍ਰੋਜੈਕਟ ਆਉਂਦਾ ਉਹ ਦੇਖਣ ਲੱਗ ਗਏ। ਭਾਰਤਮਾਲਾ ਵਾਲਾ ਪ੍ਰੋਜੈਕਟ ਚੱਲ ਰਿਹਾ ਜਿਹੜਾ, ਬਹੁਤ ਜ਼ੋਰਾਂ ਸ਼ੋਰਾਂ ਗੈਲ ਚੱਲਦਾ ਜੀ। ਇੱਥੇ ਆਪਣੇ ਤਿੰਨ ਰੋਡ ਇਕੱਠੇ ਹੋ ਰਹੇ ਆ। ਸੜਕਾਂ ਐਨ ਵਧੀਆ ਇੱਕ ਨੰਬਰ ਬਣਾ ਕੇ ਰੱਖ ਵੀ ਦਿੱਤੀਆਂ ਇਹਨਾਂ ਨੇ। ਜਿਹੜਾ ਆਹ ਰੋਡ ਇੱਧਰ, ਇਹ ਰੋਪੜ ਤੋਂ ਆ ਰਿਹਾ। ਇੱਧਰ ਆ ਬਾਹਰੇ ਬਾਹਰ ਰੋਪੜ ਤੋਂ ਐਂ ਘੁਮਾਤਾ ਲੁਧਿਆਣੇ ਜਾਣ ਨੂੰ, ਚਾਹੇ ਉੱਪਰ ਪੁਲ ਦੇ ਚੜ੍ਹਨੇ ਨੂੰ, ਚਾਹੇ ਚੰਡੀਗੜ੍ਹ ਨੂੰ ਜਾਣਾ। ਉਹ ਪਰਾਂ ਜਿਹੜਾ ਸਾਹਮਣੇ ਤੇ ਆ ਰਿਹਾ, ਉਹ ਲੁਧਿਆਣੇ ਤੇ ਆ ਰਿਹਾ। ਇੱਧਰ ਨੂੰ ਇਹ ਚੰਡੀਗੜ੍ਹ ਨੂੰ ਜਾ ਰਿਹਾ। ਸਾਰੇ ਪਾਸੇ ਨੂੰ ਮਿਲਾਤਾ, ਇੱਥੇ ਚੌਂਕ ਬਣਾਤਾ ਇੱਕ ਲੇਖੇ ਦਾ, ਐਨ ਬੜਾ ਗੋਲ ਧਾਰਾ, ਦੂਰ ਦੂਰ ਤੱਕ ਉਹ ਘੁੰਮ ਕੇ ਚੜ੍ਹਨੇ ਨੂੰ, ਚੰਡੀਗੜ੍ਹ ਨੂੰ, ਲੁਧਿਆਣੇ ਨੂੰ, ਸਾਰੇ ਪਾਸੇ ਨੂੰ ਇੱਥੇ ਇੱਕ ਜਗ੍ਹਾ ਪੁਆਇੰਟ ਇਕੱਠਾ ਕਰਤਾ। ਐ ਰੋਡਾਂ ਬਣਾ ਕੇ ਰੱਖਤੀਆਂ ਇੱਕ ਨੰਬਰ। ਚੱਲਦਾ ਪ੍ਰੋਜੈਕਟ ਮਾਰੋ ਮਾਰ ਪੂਰਾ ਕੰਮ। ਬਾਕੀ ਦੇਖਦੇ ਆ ਚੱਲਦਾ ਕਰਦਾ ਕਿੰਨਾ ਕੁ ਟਾਈਮ ਲੈਣਾ ਇਹਨਾਂ ਨੇ ਹਲੇ, ਪਰ ਊਂ ਇੱਧਰ ਕੰਪਲੀਟ ਕਰਤਾ ਸਾਰਾ ਹੀ। ਆਹ ਪੁਲ ਰਹਿ ਗਿਆ ਇੱਕ, ਰੋਡ ਪਰ ਸਾਰੀ ਲੁੱਕ ਲੱਕ ਪਾ ਕੇ ਤਿਆਰ ਕਰਕੇ ਰੱਖਤਾ ਐਨ। ਐਨ ਬਣਾਤਾ ਸਾਰਾ ਹੀ। ਆਹ ਮੋਟਰਾਂ ਆ ਗਈਆਂ ਐਨ ਕੋਲ, ਲਾ ਕੇ ਐਨ ਕੰਢੇ ਪਰ। ਐਨ ਵਧੀਆ। ਚਲੋ ਚੱਲਦੇ ਆ, ਦੇਖਦੇ ਆ ਗਾਹਾਂ ਵੀ ਬਣਾਈ ਰੇਹੜੀ ਕਿ ਨਹੀਂ। ਲਓ ਵੀ ਮਿਸਤਰੀ ਕੋਲ ਪੁੱਜ ਗਏ, ਲੱਗਿਆ ਵਾ ਬਣਾਉਣ ਮਿਸਤਰੀ ਹੁਣ ਮਸ਼ੀਨ ਹੈ। ਮਿਸਤਰੀ ਕਿੱਦਣ ਬਣਾਉਂਦਾ ਫਿਰ ਹੁਣ, ਸੱਚੋ ਸੱਚ ਦੱਸ। ਹੈਂ? ਹੱਸਦਾ। ਲਾ ਦੂੰਗਾ ਨੰਬਰ ਕਿ ਨਹੀਂ 2-4 ਦਿਨ ਚ?
ਹਾਂ, ਹਾਂ, ਲਾ ਦੂੰਗੇ।
ਦੇਖ ਲੈ ਯਾਰ, ਬਹੁਤ ਔਖਾ ਕੱਖਾਂ ਦਾ। ਉਹ ਕਿ ਤੂੰ ਵੀ ਤਾਰਾ ਸਿੰਘ ਬਿਲਗੇ ਵਾਂਗੂ ਸਾਨੂੰ ਲਾਰੇ ਨਾ ਲਾ ਦੀਂ। ਇੱਥੇ ਵੀ ਇਹ ਜਾ ਕੇ ਉਹ ਕਹਿੰਦੇ ਉੱਥੇ ਵੀ ਤੁਹਾਨੂੰ ਟਰਾਲਾ ਮਿਲਣਾ ਛੇਤੀ। ਉੱਥੇ ਟਰਾਲਾ ਬਣਾਉਣਾ ਦੇ ਕੇ ਆਏ ਤੇ।
ਨਾ, ਬਸ ਬਣਾ ਦਿੰਦੇ ਆ।
ਨਹੀਂ ਮੈਂ ਸਾਡੂ ਨੂੰ ਧਰਨੇ 'ਤੇ ਬਿਠਾ ਦੇਣਾ, ਕੋਲ ਆ ਉਹ। ਉਹਨੂੰ ਕਹਿਣਾ ਉੱਥੇ ਹੀ ਬਹਿ ਜਾ ਪੱਕਾ ਹੀ। ਆਹ ਖੁਰਲੀ ਬਣਾਈ ਐਡੀ ਹੈ।
ਹਾਂਜੀ।
ਵਧੀਆ ਜੀ ਯਾਰ।
ਖੁਰਲੀ ਦਾ ਕੜਾਹਾ ਹੈ।
ਮੇਰੇ ਕੋਲ ਵੀ ਹੈਗੀ ਆ ਘਲਾੜੀ ਤਾਂ।
ਅੱਛਾ। ਸਾਰਾ ਚਲਾਉਣਾ ਨਹੀਂ।
ਹਾਂ, ਐਤਕੀਂ ਚਲਾਈ ਨਹੀਂ ਹੋਈ ਯਾਰ ਹਲੇ, 2-4 ਦਿਨ ਚ ਦੇਖਦੇ ਆ ਹੁਣ। ਬਾਹੇ ਜਿਹਾ ਕੰਮ ਉਲਝਿਆ ਵਾ, ਪਹਿਲਾਂ ਐਕਸੀਡੈਂਟ ਜਿਹਾ ਹੋ ਗਿਆ ਤਾਂ। ਹਾਂ। ਬਾ ਫਿਰ ਮਿੱਲ ਦਾ ਕੰਮ ਚੱਲੀ ਜਾਂਦਾ, ਘੌਲੇ ਕਰੀ ਜਾਂਦੇ ਆ। 85 ਗੰਨਾ ਰੱਖਿਆ ਵਾ ਤਾਂ ਸਾਲਾ ਚੂਹੇ ਨੇ ਖਾ ਲਿਆ। ਉਹ ਤਾਂ ਫਿਰ ਮਿੱਲ ਗੇਰਤਾ, ਹੁਣ ਲੈ ਕੇ ਪੀੜੂੰਗੇ ਕਿਸੇ ਤੇ।
ਹੁਣ ਚਲਾ ਲਿਓ, ਹੁਣ ਮੌਸਮ ਵੀ ਵਧੀਆ।
ਹਾਂ, ਮੌਸਮ ਵਧੀਆ, 2-4 ਦਿਨ ਚ। ਹਾਂ। ਕਰਦੇ ਬਾਈ ਬਣ ਕੇ ਤਿਆਰ ਫਿਰ 2-4 ਦਿਨ ਚ।
ਕਰ ਦਿੰਦੇ।
ਤੇ ਕੜਾਹੀ ਤਾਂ ਦਿਖਾ ਕਿਹੜੀ ਕਹਿੰਦਾ, ਦੇਖੀਏ, ਘਰ ਦੇ ਕੜਾਹੀ ਨੂੰ ਵੀ ਰੌਲਾ ਪਾਉਂਦੇ ਤੇ ਇੱਕ।
ਲਓ ਜੀ, ਕੜਾਹੇ ਕੜੂਹੇ ਸਭ ਕੁਝ ਤਿਆਰ ਕਰਦੇ ਬਾਈ ਐਂ। ਰੇੜੀਆਂ ਵੀ, ਕੜਾਹੇ ਵੀ, ਖੋਲੀਆਂ ਵੀ, ਸਭ ਕੁਝ। ਆ ਚੌਰਸ ਕੜਾਹਾ ਬਣਾਇਆ ਵਾ ਦੂਏ ਤਰ੍ਹਾਂ, ਜਿਹੜਾ ਹੈਂਡਲ ਕੇ ਚੱਕ ਹੁੰਦਾ ਹੋਣਾ, ਐਂਗਲ ਲਾ ਕੇ। ਓ ਭਾਈ, ਮੈਨੂੰ ਹੱਦ ਆ, ਮੈਂ ਨਹੀਂ, ਮੈਂ ਆਪਣੇ ਰਿਸ਼ਤੇਦਾਰ ਨੂੰ ਤੇਰੇ ਕੋਲ ਧਰਨੇ 'ਤੇ ਬਿਠਾ ਦੇਣਾ।
ਹਾਂ।
ਦੇਖ ਲੈ ਫਿਰ, ਨਹੀਂ ਫਿਰ ਸਾਡਾ ਬਾਪੂ ਤਾਂ ਹੈਗਾ ਏ, ਤੂੰ ਜਾਣਦਾ ਨਹੀਂ ਉਹਨੂੰ। ਦਿੱਲੀ ਦੋ, ਜਿੰਨਾ ਚਿਰ ਦਿੱਲੀ ਧਰਨਾ ਰਿਹਾ, ਉੱਥੇ ਹੀ ਰਿਹਾ ਉਹ।
ਹੋਰ ਕੀ।
ਖਬਰੇ ਬਿਲਗੇ ਵੀ ਸਾਨੂੰ ਉਹੀ ਛੱਡਣਾ ਪੈਣਾ।
ਹਾਂ।
ਇਹਦੇ ਨਾਲ ਫੋਰਮੈਨ ਬੜੀ ਚਾਹੀਦੀ ਆ, ਉਹ ਕਹਿੰਦੇ 17-18 ਕਿਲੋ ਦੁੱਧ ਵਾਲੀ ਚਾਹੀਦੀ।
ਕਰ ਦੂੰਗੇ ਨਾਲ ਲੈ।
ਬਣਾਇਓ ਆਪਣੀ ਪਰ।
ਆਪਣੀ ਬਣਾ।
ਆਕਣੇ ਆ ਹੈਵੀ ਵਧੀਆ। ਆ ਵਧੀਆ ਐ ਨਾ, ਮੈਂ ਦੇਖਿਆ।
ਤੁਹਾਡੀ ਬਣੀ ਹੋਈ ਚਾਹੀਦੀ ਵੀਰ।
<laughs> ਜਿਕਣਾ ਕੜਾਹਾ ਬਣਾਇਆ ਵਾ।
ਨਹੀਂ, ਜਿਹੜਾ ਤੁਹਾਡੇ ਦਾ ਫਰਕ ਰਹਿੰਦਾ।
ਮਸ਼ਹੂਰ ਆ, ਉਹੀ ਥੋੜੋ ਹੁੰਦਾ ਮਾਲ, ਫਿਰ ਕੋਈ ਮਸ਼ਹੂਰ ਹੁੰਦਾ, ਜਿਕਣਾ ਹੁਣ ਬਿਲਗਾ ਮਸ਼ਹੂਰ ਆ, ਉਹਦੇ ਗਾਣੇ ਚੀਜ਼।
ਹਾਂ।
ਹੁਣ ਤੁਸੀਂ ਮਸ਼ਹੂਰ ਆ ਕੜਾਹਿਆਂ ਨੂੰ।
ਨਾਲੋਂ ਵੀ ਸਿਰੇ ਲਾਤੇ ਨੇ।
ਮੈਂ ਉਹੀ ਕਿਹਾ ਹੁਣ, ਹੈਂ? ਤਾਂ ਹੀ ਹੱਦ ਆ ਇਹਨੂੰ।
ਮਹੀਨਾ ਹੋ ਗਿਆ ਮੋਟਰਸਾਈਕਲ ਖੜੇ ਨੂੰ।
ਦੇਖ ਲੈ, ਇਹਨੇ ਮੈਨੂੰ 20 ਤਰੀਕ ਦਿੱਤੀ ਤੀ।
ਹਵਾ ਦਵਾਈ ਕੇ ਖੜਾ ਹੀ।
ਉਹ ਕੋਈ
ਕੋਈ ਨਹੀਂ, ਉਹ ਤਾਂ ਹੁਣ ਮਾੜਾ ਮੋਟਾ ਕਰ ਦੋ।
ਹੈ ਭਾਈ।
ਐ ਨਾ ਕਰੋ।
ਇਹਨੇ ਮੈਂ ਕਿਹਾ ਮੈਨੂੰ 20 ਤਰੀਕ ਦਿੱਤੀ ਤੀ, ਦੇਖ ਲਾ ਉਦਣ।
ਮਾੜਾ ਮੋਟਾ ਤਾਂ ਕਰੋ।
ਛਿੱਪ ਦਾ ਧਰ ਲਓ ਉਹਦੇ ਗਾਣੇ।
ਹਾਂ, ਹਾਂ।
ਹੌਸਲਾ ਤਾਂ ਹੋ ਜੂ। ਉਹ ਵੀ ਗਰਾਰੀਆਂ ਹੋ ਗਈਆਂ ਸਟਾਰਟ। ਚੱਲ।
ਕਰ ਦੋ ਭਾਈ, ਕਰ ਦੋ, ਖਿੱਚ ਲਓ ਕੰਮ।
ਲੋ ਜੀ, ਮੈਂ ਮੱਕੀ ਚ ਰੇਹ ਪਾ ਦਈਏ, ਗਿੱਲਾ ਹੋਇਆ ਵਾ ਖੇਤ ਹੁਣ।
ਹਾਂਜੀ।
ਫਿਰ ਆਏ ਆ ਵੀ ਰੇਹ ਵੀ ਪੈ ਜੂ, ਲੱਗ ਜੂ ਨਾਲੇ।
ਹਾਂਜੀ।
ਹਫਤਾ ਲੰਘ ਜੂਗਾ। ਫਿਰ ਹਫਤੇ ਤੱਕ ਪਾਣੀ ਮੰਗੂਗੀ।
ਹਾਂਜੀ, ਹਾਂਜੀ, ਫਿਰ ਲਾ ਦਾਂਗੇ ਪਾਣੀ।
ਤਾਂ ਝੋਲੀ ਬਣਾਈ ਵੀ ਆ।
ਝੋਲੀ ਤਾਂ ਵਧੀਆ ਹੈ।
ਇੱਕ ਨਾ ਫਿਰ ਨਾ ਆ ਨਹੀਂ ਹੋ ਗਏ, ਫਸਦੇ ਨਹੀਂ ਹੈਗੇ ਹੱਥ 'ਚ।
ਫਸਦੇ ਜੇ ਨਹੀਂ।
ਨਾ ਚੁੱਭਦੀ ਆ।
ਆਹ ਉੱਪਰਲੀ ਗੱਠ ਜੀ, ਇਹਦੇ ਚ ਰੋੜੀਆਂ ਜਿਹੀਆਂ ਪਾਈਆਂ ਹੋਈਆਂ ਨਾ ਆਪਾਂ।
ਰੋੜੀ ਬਿਨਾ ਖੜਦੀ ਨਹੀਂ ਨਾ ਹੈਗੀ। ਆਹ ਚੱਕਰ ਆ।
ਹਾਂਜੀ। ਉਹ ਤਾਂ ਜੰਮੀ ਤਾਂ ਐਨ ਵਧੀਆ ਹੀ ਲੈਣਾ ਜੇ।
ਮੱਕੀ ਬਹੁਤ ਵਧੀਆ ਜੰਮੀ ਵੀ ਆ।
ਹਾਂਜੀ।
ਇੱਧਰ ਜ਼ਿਆਦਾ ਵਧੀਆ ਪਰਲੀ।
ਆਹ ਪਰਲੀ ਜੀ?
ਦੇਖੀ ਜਾ ਕੇ, ਜਾਂ ਬਾਅਦ ਚ ਜਾਊਂਗੇ।
ਹਾਂਜੀ।
ਉਹ ਚ ਆਏ ਵਧੀਆ ਉਹ।
ਹਾਂਜੀ।
ਉਹ ਚ ਬੀਜ ਜ਼ਿਆਦਾ ਪੈ ਗਿਆ।
ਅੱਛਾ।
ਉਹ ਤਾਂ
ਤੇ ਹੈਂ? ਕੁੱਲ ਕਿੰਨਾ ਬੀਜ ਪਾਇਆ ਤਾ ਆਪਾਂ ਇਹਨਾਂ ਚ?
ਇਹ ਚ ਆਪਣਾ ਇਹ ਤਾਂ 32-33 ਕਿਲੋ।
ਹਾਂ।
ਹਾਂ, ਉੱਧਰ ਵੀ ਚੱਲਦੇ ਪਏ ਨੇ, ਇੱਧਰ ਹੀ ਪਾ ਦਿੰਦੇ ਆ।
ਠੀਕ ਹੈ ਜੀ।
ਇੱਧਰਲਾ ਜੰਮ ਬਹੁਤ ਵਧੀਆ।
ਇੱਧਰਲਾ ਜੀ? ਹਾਂ, ਹਾਂ।
ਇਹ ਚ ਬੀਜ ਇੱਕ ਜਿਹੜਾ ਲਿਆਏ ਤੇ ਨਾ ਬਾਅਦ ਚ, ਉਹ ਬੀਜ ਬਰੀਕ ਤਾ।
ਅੱਛਾ ਜੀ।
ਉਹ ਜ਼ਿਆਦਾ ਬੀਜ ਪੈ ਗਿਆ।
ਉਹ ਫਿਰ ਕੁਆਂਟੀਟੀ ਜ਼ਿਆਦਾ ਹੋ ਗਈ ਨਾ, ਬਰੀਕ ਕਰਕੇ।
ਉਹ ਬੀਜ ਦੀ।
ਹਾਂ, ਐਨ ਲਾਈਨਾਂ 'ਚ ਜੰਮਿਆ ਹੋਇਆ।
ਇਹ ਬਹੁਤ ਜ਼ਿਆਦਾ ਸੰਘਣਾ ਉੱਧਰਲੇ ਨਾਲੋਂ। ਉੱਧਰਲਾ ਹਲੇ ਫੇਰ ਵੀ ਫਰਕ ਆ।
ਅੱਛਾ ਜੀ, ਇਹ ਤਾਂ ਵਧੀਆ ਹੈ ਨਾ।
ਲਓ ਜੀ, ਚਾਹ ਚੂ ਪੀ ਕੇ ਹੁਣ ਚੱਲੇ ਮਿੱਲ ਨੂੰ ਦੁਬਾਰਾ। ਜਿੰਨੇ ਨੂੰ ਜਾਣਾ ਇੰਨੇ ਨੂੰ ਨੰਬਰ ਆ ਜੂ।
ਹਾਂਜੀ।
ਨੇੜੇ।
ਨੇੜੇ ਆ ਜਾਊਗਾ, 10 ਕੁ ਟਰਾਲੀਆਂ ਰਹਿ ਜਾਣਗੀਆਂ।
ਬਾਕੀ ਤਾਂ ਜਾ ਕੇ ਪਤਾ ਲੱਗੂ ਉੱਥੇ।
ਇਹ ਵੀ ਆ।
ਬਾਪੂ ਕਦੇ ਉੱਥੇ ਨੂੰ ਹੋ ਜਾਂਦਾ, ਕਦੇ ਇੱਥੇ ਨੂੰ ਹੋ ਜਾਂਦਾ।
ਹਾਂ, ਉਹ ਧੁੱਪਾਂ ਲੱਗਦੀ ਸੀ, ਛਾਵਾਂ ਲੱਗਦੀ ਸੀ।
ਛਾਵਾਂ ਲੱਗਦੀ ਸੀ, ਧੁੱਪਾਂ ਚ ਆ ਗਏ।
ਛਾਵਾਂ ਚ ਹੋ ਗਏ, ਹੁਣ ਛਾਵਾਂ ਲੱਗੀ, ਧੁੱਪਾਂ ਚ ਹੋ ਗਏ।
ਛਾਵਾਂ 'ਚ ਬੈਠਦੇ ਆ, ਠੰਡ ਲੱਗਦੀ ਆ।
ਕਰੀਏ ਕਿਆ, ਮੋਟਰਸਾਈਕਲ ਇੱਕ ਆ।
ਜੀ।
ਛੱਡਣ ਵਾਲਾ ਵੀ ਇੱਕ ਬੰਦਾ ਵੀ ਨਹੀਂ ਹੈਗਾ। ਬੰਦੇ ਚਾਰ ਆ।
ਅੱਛਾ।
ਜੇ ਮੈਂ ਕਿਹਾ ਮਕੜੌਨੇ ਵਾਲੀ ਰੇਹੜੀ ਮਿਲ ਜਾਂਦੀ, ਫਿਰ ਤਾਂ ਚਾਰੇ ਲੱਦ ਲੈ ਜਾਣੇ ਤੇ ਇੱਕ ਜਣੇ ਨੇ ਚਾਰੇ ਛੱਡੇ ਆਉਣੇ ਤੇ ਉੱਥੇ ਲਾਈਟਾਂ ਪਰ।
ਹਾਂ। ਹਾਂਜੀ।
ਦਿੱਲੀ ਦਾ ਚਾਰ ਵਾਰੀ ਫੋਨ ਆ ਲਿਆ, ਕਹਿੰਦਾ ਕਿੱਕਣਾ ਜਾਊਂਗੇ, ਮੈਂ ਤੁਰ ਕੇ ਚੱਲ।
ਦੇਖੋ, ਕਿੱਕਣਾ ਜਾਉਂਗੇ ਹੁਣ।
ਨਾ, ਉਹ ਛੱਡੇ ਉਹਨਾਂ ਨੇ ਦੋ ਜਣੇ ਤਾਂ, ਹੁਣ ਅਸੀਂ ਚੱਲੇ ਮੋਟਰਸਾਈਕਲ ਪਰ।
ਠੀਕ ਹੈ।
ਉਹ ਦੋ ਦੇਖਦੇ ਆ ਹੁਣ।
ਅੱਛਾ।
ਕਰੇਗਾ ਹੁਣ, ਉਹਨੂੰ ਕਿਹਾ ਤਾਂ ਹੈਗਾ ਤਾਂ। ਦਿੱਲੀ ਕਹਿੰਦਾ ਰਾਤ ਦੇ ਚਲੇ ਜਾ, ਹਾਂ ਵੀ ਤੂੰ ਹੀ ਲੈ ਜਾ ਟਰਾਲਾ, ਉੱਥੇ ਹੀ ਰਹਿ ਜਾ ਆਪਣਾ, ਉਰੇ ਦੱਸ ਤੈਂ ਕਿਆ ਕਰਨਾ।
ਇਹ ਵੀ ਹੈ।
ਰਾਤ ਤਾਂ ਉਹਦੀ ਤਰੱਕੀ ਹੋ ਗਈ ਸੀ। ਉਰੇ ਤਾਂ ਜੇ ਕੱਢੇ, ਮੈਨੂੰ ਲੱਗਿਆ ਵੀ ਕਿਤੇ ਆਪ ਲੈ ਕੇ ਜਾਊਂਗਾ ਉਹ।
ਮੈਨੂੰ ਵੀ ਐਂ ਹੋਤਾ ਜੀ।
ਪਰ ਮੈਨੂੰ ਕਿਆ ਪਤਾ ਵੀ ਉਹ ਸੜਕ ਚੜ੍ਹਦੀ ਸਾਰ ਉਹਦੀ ਤਰੱਕੀ ਹੋ ਜਾਣੀ। ਅਹੁਦਾ ਬੜਾ ਮਿਲ ਜਾਣਾ ਰਿਟਾਇਰਮੈਂਟ ਦਾ। ਦੇਖਦੇ, ਸਰਬਜੀਤ ਕਹਿੰਦਾ ਆਉਂਦਾ ਮੈਂ ਮੋਟਰਸਾਈਕਲ ਲੈ ਕੇ।
ਹਾਂਜੀ।
ਮੈਂ ਚੱਲ ਆ ਜਾ।
ਠੀਕ ਹੈ।
ਸਮਾਨ ਆਪਣਾ ਗੈਲ ਰੱਖੀਦਾ।
ਸਮਾਨ ਤਾਂ ਜ਼ਰੂਰੀ ਆ, ਪਾਵਰ ਬੈਂਕ ਹੋ ਗਿਆ, ਲੋਈ, ਦਸਤਾਨੇ, ਇਹ ਚੀਜ਼ਾਂ ਤਾਂ ਜ਼ਰੂਰੀ ਆ, ਫਿਰ ਰਾਤ ਨੂੰ ਔਖਾ ਹੋ ਜਾਂਦਾ ਜੇ ਲੇਟ ਹੋ ਗਏ।
ਹਾਂ, ਬੂਟਾਂ 'ਚ ਪਾਣੀ ਪੈ ਗਿਆ ਉੱਥੇ, ਇੰਨਾ ਪਾਣੀ ਖੜਾ ਤਾ।
ਅੱਛਾ ਜੀ।
ਮੀਂਹ ਦਾ ਗੋਡੇ ਗੋਡੇ ਪਾਣੀ ਖੜਾ।
ਇੰਨਾ?
ਹੋਰ ਕਿ, ਜਿੱਥੇ ਟਰੈਕਟਰ ਖੜਾ ਹੈ ਪਰਲੇ ਪਾਸੇ। ਮੈਨੂੰ ਐਂ ਤਾਂ ਵੀ ਚੱਲ ਉਹ ਟੁੱਟਿਆ ਹੋਇਆ ਤਾਂ ਨਾ ਮੂਹਰੇ ਤੇ, ਮੈਂ ਦੇਖਿਆ ਨਹੀਂ।
ਹਾਂ, ਉਹ ਟੁੱਟਿਆ ਹੋਇਆ ਬੂਟ ਥੋੜਾ
ਪੈਰ ਧਰਿਆ ਹੋਇਆ, ਪਾਣੀ ਪੈ ਗਿਆ ਵਿੱਚ।
ਹਾਂ।
ਚੱਲ।
ਚਲੋ।
ਦੇਖਦੇ ਹਾਂ ਹੁਣ।
ਹਾਂ, ਉਹ ਪਰਲੀਆਂ ਕੋਲ ਹਾਂ, ਉਹੀ ਕਹਿਣਾ, ਉਰਲੀਆਂ ਪਰ ਤਾਂ ਫਿਰ ਦੇਖੀ ਜਾਊਂਗਾ।
ਆ ਪਰਲੀਆਂ ਲਾਈਟਾਂ ਛੱਡਿਆ ਨੀ ਬਸ। ਨਾ, ਪਰਲੀਆਂ ਲਾਈਟਾਂ 'ਤੇ ਜਾਣਾ। ਆਇਆ ਹੀ ਨਹੀਂ, ਉਹਨੂੰ ਉਡੀਕਦਾ ਹਲੇ।
ਉੱਥੇ ਮਿਲਣਾ, ਉੱਥੇ ਹੀ ਟਰੱਕ ਮਿਲਣਾ।
ਉੱਥੇ ਟਰੱਕ ਮਿਲਣਾ। ਜੱਗੇ ਵਾਲਾ ਕੰਮ ਕਰੇ, ਰਾਤ ਪਤਾ ਨਹੀਂ ਕਿਹੜੇ ਟਾਈਮ ਆਏ ਹੋਣੇ, ਇਹਨੂੰ ਟਰੱਕ ਖਰੇ ਕਦ ਮਿਲਿਆ ਹੁਣ।
ਤੁਸੀਂ ਕਾਹਦੇ ਪਰ ਆਏ?
ਸਾਨੂੰ ਤਾਂ ਸਰਬਜੀਤ ਲੈ ਆਇਆ ਤਾਂ ਉੱਥੇ ਤੇ ਮੋਟਰਸਾਈਕਲ ਪਰ।
ਦਿੱਲੀ ਤੋਂ ਲੈ ਆਏ ਉਹਨਾਂ ਨੂੰ।
ਹੈਂ?
ਦਿੱਲੀ ਲੈ ਆਏ।
ਕਿੱਥੇ ਤੇ? ਮੋਰਿੰਡੇ ਤੇ?
ਹਾਂ, ਦਿੱਲੀ ਕਹਿੰਦਾ।
ਹੈਂ?
ਉਹ ਦੁੱਗਰੀ ਚ ਗਿਆ ਕਹਿੰਦਾ। ਕਹਿੰਦਾ ਤਾਂ ਬਾਕੀ ਪਤਾ ਕੁਛ ਨਹੀਂ ਉਹਦਾ।
ਉਹ ਲੈ ਕੇ ਨਹੀਂ ਗਏ ਦਿੱਲੀ ਨੂੰ, ਪਹਿਲਾਂ ਕਿਹਾ ਨਹੀਂ ਉਹਨਾਂ ਨੇ, ਭੁੱਲ ਗਏ। ਇਹ ਸਾਨੂੰ ਹਮਲਾ ਲੈਣ ਚਲੇ ਗਿਆ ਹੈ ਸੱਤਰ ਸਰਬਜੀਤ। ਉਹ ਤਾਂ ਫਿਰ ਬਹੁਤ ਹਨੇਰੇ ਹੋਏ ਹੋਣੇ। 9:15 ਤਾਂ ਅਸੀਂ ਆਏ ਆ।
ਵਾਹ, ਉਹ ਪਤਾ ਨਹੀਂ ਕਹਿੰਦਾ।
ਜਦ ਅਸੀਂ ਇੱਥੇ ਪੁੱਜ ਗਏ, ਸਮਝ ਲਾ ਵੀ ਜਦ ਤੇ 5-10 ਮਿੰਟ ਪਹਿਲਾਂ ਤੁਰ ਪਿਆ ਹੋਊ।
ਆਹ ਸਵੇਰੇ ਕਰਦਾ ਤਾ, ਪਤਾ ਨਹੀਂ ਦਿੱਲੀ ਉਹ ਕਹਿੰਦਾ ਤਾ, ਸਮਝ ਤਾਂ ਆਇਆ ਨਹੀਂ। ਮੈਂ ਕੋਈ ਨਾ ਚੱਲ।
ਵਿੱਚ ਨੂੰ ਆ ਗਏ, ਦੁੱਗਰੀ ਨੂੰ ਆ ਗਏ, ਦੁੱਗਰੀ ਨੂੰ।
ਵਿੱਚ ਨੂੰ ਦੁੱਗਰੀ ਨੂੰ ਆਦਾ ਜਾਣਾ, ਨਦੀ 'ਚ ਪਾਣੀ ਆ।
ਹਾਂ,
ਉੱਥੋਂ ਦਾ ਖਾਲੀ ਟਰੈਕਟਰ ਲਿਪੜ ਜਾਂਦਾ।
ਮੀਂਹ ਪੈ ਗਿਆ, ਕੱਲ ਨੂੰ ਵੀ ਮੀਂਹ ਦੱਸਿਆ ਫਿਰ 90%।
ਦਿੱਲੀ ਵਾਂਗੂ ਐਂ ਕਰਨਾ ਪਊਗਾ, ਰੱਬ ਨੂੰ ਉਂਗਲੀ ਕਰਨੀ ਪਊਗੀ ਵੀ ਹਟ ਜਾ।
ਮੈਨੂੰ ਵੀ ਸਵੇਰੇ ਵੀਰੇ ਨੇ ਦੱਸਿਆ।
ਨਾ ਮੀਂਹ ਦਾ ਕੋਈ ਨੁਕਸਾਨ ਨਹੀਂ ਹੈਗਾ, ਮੀਂਹ ਪੈ ਲਵੇ।
ਹਵਾ ਨੇ ਸਿੱਟਣਾ,
ਜਿਹੜੀ ਹਨੇਰੀ ਆ ਦੂਆ ਉਹ ਗੜੇ ਮਾਰੀ, ਉਹਦਾ ਕੰਮ ਖਰਾਬ ਆ। ਹੁਣ ਰੋਪੜ ਕਿ ਨਹੀਂ ਖਾਸੇ ਪਹਿਲੀ ਗੱਲ ਪਰਸੋਂ ਜਲੰਧਰ ਕਿ ਨਹੀਂ ਬਹੁਤ ਨੁਕਸਾਨ ਹੋਇਆ ਦੋੜੇ, ਉਹ ਚੀਜ਼ ਮਾਰਦੀ ਆ।
ਉਹ ਵੀ ਹਵਾ ਨੇ ਸਿੱਟਣਾ। ਹੈਲੋ।
ਹਾਂਜੀ।
ਮੀਂਹ ਨਹੀਂ ਕੁਝ ਵੀ ਕਹਿੰਦਾ ਹੈਗਾ, ਮੀਂਹ ਤਾਂ ਸਮਾਂ ਕਣਕਾਂ ਮੰਗਦੀਆਂ।
ਹੂੰ।
ਹੁਣ ਅੱਜ ਮੱਕੀ 'ਚ ਰੇਹ ਪਾ ਕੇ ਆਇਆ, ਗਿੱਲਾ ਤਾਂ ਆਪਾਂ ਦੇਖਿਆ ਐਨ ਉਹਨੂੰ ਭੱਜੀ ਨਾ ਜਾਣਾ ਉਹਨੇ।
ਹਾਂਜੀ। ਹੂੰ।
ਹੁਣ ਉਹ ਜਿਹੜਾ ਮੀਂਹ ਆ ਉਹਨੂੰ ਪਾਣੀ ਕਿ ਉਹਨੂੰ ਸਮਝ ਡਾਏ ਨਾਲੋਂ ਵੀ ਵੱਧ ਲੱਗ ਰਿਹਾ ਉਹ, ਕਿਉਂਕਿ ਪਾਣੀ ਲਾਉਂਗੇ ਭਰ ਕੇ ਲੱਗੂਗਾ, ਦਬੂਗੀ।
ਹੂੰ। ਹਾਂਜੀ।
ਮੀਂਹ ਦਾ ਪਾਣੀ ਕਰਨੇ ਜਾਣਾ।
ਮੀਂਹ ਦਾ ਪਾਣੀ ਨਾ ਬਾਹਰ।
ਹੁਣ ਉਹਨੂੰ ਸਪਰੇਅ ਮਾਰਾਂਗੇ ਪਰਸੋਂ ਚੌਥੇ ਤੱਕ ਸੁੰਡੀ ਦੀ, ਗੈਲ ਮਾਰਾਂਗੇ ਤਾਕਤ ਦੀ।
ਠੀਕ ਹੈ ਜੀ। ਠੀਕ। ਤਾਕਤ ਦੀ ਹੈ। ਓਕੇ।
ਲੈ ਵੀ ਲਾਈਟਾਂ ਪਹੁੰਚ ਗਏ ਸਰਬਜੀਤ ਸਿੰਘ ਜੀ ਹੋਰ।
ਹਾਂ ਬਾਈ ਹਾਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਆ, ਦੇਖਦੇ ਆ ਹੁਣ ਕਿਆ ਮਿਲਦਾ ਤੇਰੀ ਕਿਸਮਤ ਨੂੰ। ਉਧਰ ਬਿੰਦਰ ਦੀ ਕਿਸਮਤ ਤਾਂ ਬਹੁਤ ਤੇਜ਼ ਤੀ ਆਈ।
ਹਾਂ
ਬਿੰਦਰ ਜਦੇ ਰੋਕ ਲੈ ਕਰੇ ਕੁਛ ਨਾ ਕੁਛ।
ਹਾਂ, ਮਿਲ ਜਾਣਾ।
ਦੱਲੀ ਆਈ ਆ ਵੀ ਆਉਣੇ ਵਾਲੇ ਪਿੱਛੇ ਕਿਤੇ ਚਾਰ ਨੂੰ ਦੇਖ ਕੇ ਊ ਨਾ ਰੁਕੇ।
ਗੱਲ ਪੱਕੀ ਆ। ਉਹਨਾਂ ਨੂੰ ਕੀਲਾ ਕਟਵਾ ਕੇ ਗਾਹਾਂ ਤਾਰਨਾ, ਗੋਲੂ ਨੂੰ ਕਹਿਣਾ ਵੀ ਗਾਹਾਂ ਤਾਰ।
ਵੀ ਗਾਹਾਂ ਤਾਰਦੀ ਇਹਨਾਂ ਨੂੰ। ਚੱਲ ਦੇਖਦੇ ਆ ਕਿਆ ਰੁਕਦਾ। ਕੀ ਐਨੇ ਨੂੰ ਦੇਖ ਕੇ ਟਰੱਕ ਵੀ ਰੁਕ ਜੂ।
ਹਾਂਜੀ ਸਰ, ਰੁਕੂਗਾ ਟਰੱਕ।
ਮੈਨੂੰ ਨਹੀਂ ਮਿਲੇਗਾ ਕਿ ਦੱਲੀ ਦੀ ਸੜਕ 'ਤੇ ਲੰਬਾ ਪਾਈਏ।
ਟ੍ਰੈਫਿਕ ਜਾਮ ਹੋ ਜੂ।
ਓ ਹਾਂ ਹਾਂਜੀ ਹਾਂਜੀ ਹਾਂਜੀ, ਲੰਘ ਜਾਣੀ। ਦੇਖ ਲੈ ਦੱਲੀ ਨੂੰ ਸੜਕ 'ਤੇ ਬਿਠਾਲਦੇ ਆ ਫਿਰ। ਕੱਲ ਬਾਈ ਪਿੰਡ ਦੇ ਭਰੀ ਵੀ ਫੁੱਲ ਸਪੀਡ ਦਾ ਟਰਾਲੀ ਗਈ। ਮੈਂ ਕਿਹਾ ਲੈ ਵੀ ਦੱਲੀ ਸਿਰੇ ਤੱਕ ਜਾਊਂਗਾ। ਜਾਂ ਮੈਂ ਬੇਲੇ ਜਾ ਕੇ ਰੁਕਿਆ, ਰੁਕ ਕੇ ਫੋਨ ਕਰਿਆ ਦੱਲੀ ਨੂੰ, ਮੈਂ ਦੱਲੀ ਕਿੱਥੇ ਆ ਗਿਆ ਪਿੱਛੇ?
ਬੇਲੇ ਜਾ ਕੇ ਰੁਕੇ।
ਘਰਾਂ
ਦੇਖਾ ਤਾਂ ਘਰਾਂ ਪਿੱਛੇ ਜੱਸਾ ਦੂ ਦੂ ਕਰਦਾ ਆਵੇ। ਮੈਂ ਦੱਲੀ ਜਾ ਯਾਰ, ਤੇਰੇ ਗੱਲ ਤਾਂ ਸਾਲੀ ਉਹੀ ਖੰਜੂਰ 'ਤੇ ਚੜਾ ਕੇ ਧੱਕਾ ਦੇ ਦਿੱਤਾ।
ਕੋਠੇ ਤੇ ਚੜਾ ਕੇ ਪੌੜੀ ਚੱਕਦੇ ਆ। ਮੈਂ ਪੌੜੀ ਨੂੰ ਅੱਗ ਲਾਤੀ
ਬੂਵੇ ਦਿੱਤੀ।
ਗਿਆ।
ਦੱਲੀ ਰੋਕ ਸੜਕ ਪਰ ਹੋ,
ਪੈ ਜਾ
ਇੰਨੇ ਜਣੇ ਨੂੰ ਦੇਖ ਕੇ ਤਾਂ ਰੁਕਣਾ ਕਿਸੇ ਨੇ।
ਪੱਕਾ। ਗੱਡੀ ਵਾਲਾ ਜਿਹੜਾ ਬਹੁਤ ਟਰੱਕ ਵਾਲਾ,
ਗੱਡੀ ਵਾਲਾ ਵੀ ਡਰ ਕੇ ਹੀ ਛੱਡਦਾ। ਦੇਤਾ ਸਹੀ ਮਿੱਟੀ ਲੈ, ਇਹ ਵੀ ਫੁੱਲ ਆ।
ਟਰੱਕ ਵਾਲਾ ਜਿਹੜਾ ਹੋਊਗਾ ਮੈਂ
ਦੱਲੀ ਮੂਹਰੇ ਹੱਥ ਤਾਂ ਦਿੰਦਾ ਨੀ ਕਿਸੇ ਚੀਜ਼ ਨੂੰ।
ਆ ਮੈਂ ਕਹਿੰਦਾ ਬਾਬਾ ਨੂੰ ਇੱਥੇ
ਖੜਾ ਤਾਂ ਪ੍ਰਧਾਨ ਦੇ ਪਿੱਛੇ ਲੁਕਿਆ ਤੂੰ,
ਤੈਨੂੰ ਦੇਖ ਕੇ ਨਾ ਨੋਵਾ ਗੱਡੀ ਰੁਕ ਜੂਗੀ।
ਮੂਹਰੇ ਹੋ ਕੇ ਤਾਂ ਖੜ, ਇੱਧਰ ਆ। ਹਾਂ ਹੋਰ ਹੋ ਗਾਹਾਂ ਨੂੰ। ਹਾਂ ਇੱਥੇ ਖੜ। ਉਹ ਬੱਸ ਦਿਖਦਾ ਤੇਰੇ ਟਰੈਕ ਸੂਟ ਪਾਇਆ ਵਾ। ਲੈ ਕੁੱਤ ਕਤਾਈਆਂ ਕੱਢਣ ਲੱਗ ਜਾਂਦਾ ਪ੍ਰਧਾਨ।
ਉਹ ਖਾਲੀ ਕਰਨ ਨੂੰ ਦਿੱਲੀ ਹੈ।
ਹਾਂ
ਏਦਾਂ ਹੀ ਹੁੰਦਾ ਦਿਲ।
ਇੱਥੇ ਬੈਠਿਆ ਜਾ
ਇਹ ਤਾਂ ਪਹਿਲੀ ਭਰਿਆ ਵਾ।
ਮੈਂ ਖਾਲੀ ਦਾ ਜੀ।
ਆ ਦੇ ਕਿਹੜੀ ਸਪੀਡ ਦਾ ਨਿਕਲਿਆ ਵਿੱਚ ਨੂੰ।
ਦੱਲੀ।
ਇਹਦਾ ਕੋਈ ਡਰ ਮਾ।
ਓ ਅਰਦਾਸ ਕਰੇ ਤੇ ਕੋਈ ਨਹੀਂ ਰੁਕਣਾ ਹੈਗਾ, ਹੱਥ ਦਾ ਇਹ ਤੇ ਰੁਕਣਾ।
ਉਹ ਖਾਚਾ।
ਹਾਂ, ਅਰਦਾਸ ਦੇ ਤੇ ਕੋਈ ਨਹੀਂ ਰੁਕਣਾ।
200 ਰੁਪਏ ਦੇ ਦੇ, ਮੈਂ ਛੱਡਿਆ ਆਉਂਦਾ।
200 ਦੇ ਹੀ ਨਹੀਂ ਸਕਦਾ ਪ੍ਰਧਾਨ ਨੂੰ, ਮਤਲਬ ਹੀ ਨਹੀਂ ਹੈਗਾ।
200 ਰੁਪਏ ਦੀ ਪੰਜ ਜਣਿਆਂ ਨੂੰ ਰੋਟੀ ਖਿਲਾ ਕੇ ਨਿਮਾਣਾ ਨਹੀਂ ਖੱਟੂ ਵੀ ਹਾਂ ਦੱਲੀ ਨੇ ਰੋਟੀ ਖਿਲਾਈ ਤੈਨੂੰ ਇਕੱਲੇ ਨੂੰ ਦਊ।
200 ਦੀ ਰੋਟੀ, ਇਹ ਤਾਂ 50 ਦੀ ਨਹੀਂ ਤੈਨੂੰ ਖਿਲਾ ਸਕਦਾ, ਲਿਖ ਕੇ ਲੈ ਲਾ। ਇਹਨੇ ਚਾਹ ਨਹੀਂ ਪਿਲਾਉਣੀ ਤੈਨੂੰ। ਕਾਲੇ ਯਾਰ, ਤੂੰ ਸਿਰ ਹੀ ਲਾ ਦਿੰਦਾ ਏ।
ਇੰਨਾ ਮਾੜਾ ਨਹੀਂ। ਤੁਸੀਂ ਬਾਈ ਸਾਨੂੰ ਜਾਣਦੇ ਨਹੀਂ।
ਨਾ, ਦੱਲੀ ਨੂੰ ਨਹੀਂ ਜਾਣਦਾ ਕੋਈ ਵੀ। ਪ੍ਰਧਾਨ ਚੱਲਿਆ, ਹਲੇ ਵੀ ਮੌਕਾ ਹੈਗਾ 200 ਰੁਪਏ ਚ।
ਮੇਰੀ ਗੱਲ ਸੁਣ ਲੈ, ਇਹਨੇ 100 ਰੁਪਏ ਤੇਲ ਖਾਣਾ।
ਤੇ 100 ਦਾ ਊਂਟ ਦਾ ਨਹੀਂ ਖਾਣਾ।
ਚੱਲ।
ਚੱਲ, ਚੱਲ,
ਦੇ ਦੇ ਭਾਈ, ਦੇ ਦੇ।
ਗਲਤੀ ਪੁੱਠੀ।
ਉਹ ਤਾਂ ਉਹਨੇ ਬਾਡੀ ਪੁੱਠੀ ਕਰੀ ਆ, ਕਹਿੰਦਾ ਪੁੱਠੀ ਕਰਤੀ।
ਉਹ ਲੱਗੇ ਲੱਗੇ ਕਿਹੜੇ
ਉਹੀ ਆ ਪੁੱਠੀ ਆ। ਉਹਨੇ ਕਰੀ ਆ ਹੈਡਰੇ ਨੇ।
ਠੀਕ ਆ ਹੁਣ ਤਾਂ।
ਠੀਕ ਆ ਹੁਣ। ਉਹ ਮੇਤੇ ਹੀ ਲੈ ਲਈ ਪਤੰਦਰਾ।
ਉਹ 150 ਕਹਿੰਦੇ ਨਾ ਖਾਣੀ, 50 ਹੀ ਮੰਨ ਜਾਂਦਾ।
ਇਹ ਨਹੀਂ ਮੰਨਦਾ ਹੈਗਾ। ਇਹ ਨਹੀਂ ਮੰਨਦਾ ਬਾਈ, ਇਹ ਨਹੀਂ ਮੰਨਦਾ। ਆ ਮਾੜੀ ਕਿਸਮਤ, ਅੱਧਾ ਘੰਟਾ ਹੋ ਚੱਲਿਆ, ਉਹਦੇ ਕਹਿੰਦੇ 10 ਕੁ ਮਿੰਟ ਤਾਂ ਹੋ ਗਏ, ਤਾਂ ਟਰੱਕ ਵੀ ਨਹੀਂ ਆਇਆ ਕੋਈ। ਖਰੇ ਦੱਲੀ ਨੂੰ ਦੇ ਕੇ ਟਰੱਕ ਵੀ ਪਰਲੇ ਰੋਡ ਨੂੰ ਹੋ ਗਏ।
ਆ ਗਿਆ, ਆ ਜਾਣਾ।
ਮੈਨੂੰ ਨਹੀਂ ਦੱਲੀ ਲੱਗਦਾ ਯਾਰ, ਇੱਧਰ ਤੇ ਥੋੜੋ ਆਉਣਾ।
ਮੇਰੀ ਸੁਣੋ ਗੱਲ, ਤੂੰ ਯਾਰ ਦੱਲੀ ਕੀਲਾ ਅੱਗੇ ਹੋ ਜਾਓ ਯਾਰ। ਜੇ ਖੜਨਾ ਤਾਂ ਵੀ ਨਹੀਂ ਖੜਨਾ।
ਉਹ ਆਪ ਕੱਲਾ ਦੱਲੀ ਨੂੰ ਅੱਗੇ ਕਰ ਦੇ।
ਦੱਲੀ, ਆਪਾਂ ਤੁਰ ਕੇ ਜਾਂਦੇ, ਆਪ ਕੋਈ ਰਹਿਣ ਜਾ ਕਰਕੇ ਚੜਾ ਦੂਗਾ।
ਹਾਂ, ਜਾਓ।
ਦੱਲੀ ਨੂੰ ਕੱਲਾ ਅੱਗੇ ਕਰ ਦੋ, ਹੋਰ ਨਹੀਂ ਕਿਸੇ ਨੂੰ ਵੀ ਕਰੋ।
ਤੁਸੀਂ ਰੱਖੋ ਮੋਢੇ ਪਰ ਪਰਨੇ। ਕੋਈ ਡਰਾਈਵਰਾਂ ਦੀ ਐਂ ਕਰਕੇ ਦੋ ਵਾਰੀ ਮਾਰ ਕੇ ਜਿਹਦੇ ਚੱਕ ਲੈਣਾ ਵੀ ਆ ਜਾ।
ਡਰਾਈਵਰ ਭਾਈ ਹੈ।
ਦੱਲੀ, ਤੂੰ ਕੱਲਾ ਹੀ ਅੱਗੇ ਲੰਘ ਜਾ।
ਉਹ ਆ ਜਾਣਾ।
ਦੱਲੀ ਨੇ ਕੱਲੇ ਨੇ ਜਾਂਦੇ ਦਿਖਣਾ ਹੀ ਨਹੀਂ ਹੈਗਾ।
ਖਾਲੀ ਖੜਾ? ਖਾਲੀ ਆ। ਸਾਰੇ ਖਾਲੀ ਆ।
ਹੋ ਜਾਂਦੇ।
ਬਸ ਫਿਰ ਲੈ ਆ ਜਾ।
ਇਹ ਨਹੀਂ ਮੰਨਦਾ ਬਾਈ, ਚੱਲ ਕੋਈ ਨੀ। ਕਿੱਥੇ ਆ?
ਦੱਲੀ ਮੇਰਾ ਉਹ ਬਾਈ, ਦੱਲੀ ਦਾ ਧੰਨਵਾਦ।
ਇਹਨੇ ਟਰੱਕ
ਮੂਹਰੇ ਖੜ ਲਿਆ, ਮੂਹਰੇ ਖੜ ਗਿਆ।
ਤੇਰੀ ਡਰਾਈਵਰੀ ਦੇਖ ਲੈ, ਦੇਖ ਲੈ ਬਾਈ ਕੋ ਕਲਿੰਡਰ ਲਗਾ ਦਿੰਦੇ ਆ। ਓ ਸਿੱਖ ਲੈ ਡਰਾਈਵਰੀ ਦਾ ਮੌਕਾ ਹੈਗਾ, ਗੇਅਰ ਦੱਸ ਦੇ ਬਾਈ ਨੂੰ ਕਿੱਧਰ ਕਿੱਧਰ ਨੂੰ ਪੈਂਦੇ ਆ। ਉਹ ਵੀ ਐਸਾ ਕਰਦੀ ਗੇਅਰ ਕਿਤੇ। ਦੇਖਿਆ ਬਾਈ ਵਾਰੀ ਗਲਤ ਵੀ ਹੁੰਦਾ ਉਹ। ਸਵਰਾਜ ਨੂੰ ਕਿਤੇ ਮਹਿੰਦਰਾ ਦਾ ਲਾਇਆ ਵਾ ਹੋਵੇ, ਉਹ ਤਾਂ ਸਵਰਾਜ ਤਿੰਨ ਗੇਅਰ ਵਾਲਾ ਹੋਵੇ, ਤੂੰ ਚਾਰ ਪਾਈ ਜਾਵੇ।
ਕੰਮ ਨਹੀਂ ਆਈ।
ਇਹ ਬਾਈ, ਇਹਦਾ ਪੰਜ ਸੱਤ ਗੱਡੀਆਂ ਚਲਾ ਲੂ ਇਕੱਠੀਆਂ।
ਇਹ ਕੰਮ ਖਤਮ ਹੈ ਜੀ।
ਗੱਡੀਆਂ ਦਾ
ਬੇੜਾ ਗਰਕ ਹੋ ਗਿਆ ਹੁਣ।
ਕੰਮ ਸਾਰੇ ਸਾਰੇ ਇਹੋ ਜਿਹੇ ਭੈਣ ਚੋ ਕਿਤੇ।
ਸਾਰੇ ਕੰਮ ਫੇਲ ਕਰੇ ਪਏ ਆ ਸਰਕਾਰਾਂ ਨੇ। ਕਰੇ ਗਿਆ।
ਅੱਛਾ ਚੱਲਦਾ ਨਹੀਂ ਆ, 15 ਦਿਨਾਂ ਬਾਅਦ ਆਇਆ ਅੱਜ ਮੈਂ।
ਅੱਛਾ।
ਹੋਰ।
ਕਿਸਾਨੀ ਉਹ ਖਤਮ ਹੋਈ ਪਈ ਆ, ਸਾਰਾ ਕੁਝ ਖਤਮ ਹੋਇਆ ਪਿਆ।
ਖਤਮ ਹੈ ਜੀ, ਖਤਮ।
ਬਸ ਬੁਰਾ ਹੀ ਹਾਲ ਆ। ਸੜਕ ਦੇਖ ਲੈ ਕਿਆ ਹਾਲ ਆ।
ਅੱਛਾ ਬਾਈ, ਇਹ ਹਾਈਵੇ ਬੜੇ ਲੰਘਦੇ ਆ, ਇਹ ਵੀ ਤਾਂ ਭਰ ਕੇ ਹੀ ਆਉਂਦੇ ਆ।
ਹੈ
ਇਹ ਹਿਮਾਚਲ ਤੇ ਜ਼ਿਆਦਾ,
ਹਿਮਾਚਲ ਮੋਚਲ ਤੇ ਕਿਤੇ ਕਿਤੇ ਲੈ ਜਾਂਦੇ, ਸਾਰੇ ਬੰਦ ਕਰਾਏ ਵੇ ਕਨੈਕਸ਼ਨ।
ਹਿਮਾਚਲ ਤੇ ਜ਼ਿਆਦਾ ਆਈ ਜਾਂਦੇ ਆ।
ਦੱਲੀ ਨੂੰ ਕਹਿ ਲੈ ਭੇਜ ਦੋ ਕਲੀਂਡਰ ਯਾਰ, ਤਾਂ ਕਿਆ ਹੋ ਗਿਆ? ਉਰੇ ਕਿਆ ਕਰਾਉਣਾ ਸੀ ਤੇ ਸਾਲੇ ਤੇ। ਉਹ ਦੱਲੀ ਲੈ ਵੀ ਰਸਤੇ 'ਚ ਪੁੱਜ ਗਿਆ ਅੱਧ ਵਿੱਚ। ਦੱਲੀ ਫੇਰ ਸੜਕ 'ਤੇ ਲੰਬਾ ਪਿਆ ਯਾਰ,
ਅੱਜ ਆ ਅੱਗੇ ਆਏ ਬੜਾ ਯਾਰ।
ਹੋਰ ਇੱਥੇ ਤਾਂ ਗੱਡੀ ਤੁਰਨੀ ਵੀ ਹੋਣੀ ਕੋਈ। ਢਾਬੇ ਵਾਲੇ ਨੂੰ ਪੁੱਛ ਲਓ ਵੀ ਕਿਹਨੇ ਰੋਟੀ ਖਾਣੀ।
ਇੱਧਰ ਫਿਰ ਗੱਡੀ ਦਾ ਮੂੰਹ ਨਹੀਂ ਕਹਿੰਦਾ।
ਮੂੰਹੇ ਪਰਲੇ ਪਾਸੇ ਨੂੰ ਆ। ਚੱਲ ਦੇਖ ਕੋਈ ਰੋਕਦੇ ਆ। ਦੱਲੀ ਨੂੰ ਨਾਲੇ ਭੇਜ ਦੇ, ਦੱਲੀ ਰਹਿ ਜਾ ਵਿੱਚ।
ਮੈਂ ਮਾਰਿਆ ਕਿਹੜਾ ਇਹ?
ਉਹ ਦੱਲੀ ਜਾ ਘੁੰਮਿਆ ਕਹਾਂ,
ਲੋ ਬਾਈ, ਪਹੁੰਚ ਗਏ ਮਿੱਲ ਚ।
ਦੇਖੀਏ ਜਾ ਕੇ ਕਿੱਥੇ ਕ ਨੰਬਰ ਆ।
ਕੰਮੇ ਆ ਦੱਲੀ, ਆ ਲੈ ਲੈ ਲੈ।
ਹਾਂ ਐ ਝੋਲਾ ਦਾ ਗੈਲ ਚਾਹੀਦਾ ਸਮਾਨ।
ਦੱਲੀ, ਅੱਜ 18 ਫੁੱਟਾ ਖੁੱਲਿਆ ਵਾ ਕਿ 19 ਫੁੱਟਾ?
ਆਟੇ ਖਾਣਾ
ਅੱਛਾ Pamma Bai, ਤੇਰੇ ਵਾਲਾ ਇਹਦੇ ਨਾਲ ਦਾ ਬਣਨਾ ਹਨਾ।
ਇਹ ਵੀ TSB ਆ ਦੱਲੀ, ਆ ਦੇਖੋ
ਹਾਂ,
TSB ਆ।
ਭੀੜ ਘੱਟ ਆ ਅੱਜ,
ਐ ਫਰਕ ਪੈ ਜਾਂਦਾ,
ਪਰਸੋਂ ਘੱਟ ਨਹੀਂ ਨਾ ਮੀਂਹ ਕਰਕੇ।
ਸ਼ਾਮ ਨੂੰ ਦੇਖੀ ਜਾ ਕੇ। ਚੱਲ ਬਈ ਦੱਲੀ ਦੇਖੀਏ ਕਿੱਥੇ ਕ ਪੁੱਜਿਆ ਵਾ ਨੰਬਰ। ਧੂਆਂ ਦਾ ਉੱਪਰ ਬਥੇਰਾ ਮਾਰਦਾ, ਇਹਦਾ ਮਤਲਬ ਚੱਲਦਾ। ਦੱਲੀ ਉਹ ਟਰੈਕਟਰ ਟਰਾਲਾ ਕਿਹਦੇ ਵਰਗਾ ਲੱਗਦਾ, ਜਿਹੜਾ ਉਹ ਪਰਾਂ ਖੜਾ ਲੰਬੜਦਾਰ ਵਾਲਾ, ਦੱਲੀ ਦੇ ਮਸੀਰ ਦਾ।
ਵਾਲਾ
ਉਹ ਰਾਤ ਰੈਸਟੋਰੈਂਟ।
ਸਾਲੇ ਬਾਈ ਦੱਲੀ ਗੱਲ ਦਾ ਧੋਖਾ ਹੋਇਆ ਯਾਰ,
ਸਹੀ ਆ ਸਾਰਾ ਧੁੱਪ ਵੀ ਜ਼ਿਆਦਾ ਹੋ ਗਿਆ।
ਹਲੇ ਤੱਕ ਚੁੱਕਿਆ ਹੈ ਨਹੀਂ, ਕਹਿੰਦਾ ਖਾਲੀ ਹੋ ਗਿਆ ਖੜਾ ਦੱਲੀ। ਲੈ ਉਧਰ ਸਾਡੇ ਵਾਲੇ ਦੇਖ ਵੀ ਉੱਥੀ ਖੜੇ, ਕਿਸੇ ਨੇ ਛੇੜੇ ਤਾਂ ਨਹੀਂ। ਉਹਦਾ ਉੱਥੀ ਖੜੇ ਦੋਹੇ ਵਿਚਾਰੇ, ਹੋਰ ਇੱਕ ਉੱਥੀ ਖੜੇ ਆ ਉਹ।
ਖਾਲੀ ਕਰਾ ਕੇ ਲੈ ਤਾਂ ਨਹੀਂ ਗਏ।
ਬਾਕੇ ਬੈਟਰੀ ਬੂਟਰੀ ਦੇਖਦਾ ਵੀ ਕਿਤੇ ਬੈਟਰੀ ਤਾਂ ਨਹੀਂ ਕੱਢੀ ਵੀ।
ਹਾਂ ਆਹੋ ਨਾ ਚੱਲ ਇੱਥੇ ਨੀ ਕੋਈ ਨਿਕਲਦਾ।
ਤੇਰੇ ਵਾਲਾ ਕਾਲੇ
ਉਹ ਖੜਾ ਪਿੱਛੇ
ਉਹ ਪਿੱਛੇ ਖੜਾ,
ਰੋਡ ਪਰ
ਉਹ ਜ਼ਿਆਦਾ ਹੀ ਪਿੱਛੇ ਖੜਾ ਤੇਰੇ ਵਾਲਾ, ਜਦ ਕਿ ਜੱਸੇ ਦੇ ਪਿੱਛੇ ਨੰਬਰ ਆ।
ਆਹ ਤਾਂ ਕਿੱਥੇ ਕਰਕੇ ਨਹੀਂ ਗਏ।
ਆਓ ਨਾ ਪੁੱਤ
ਉਹੀ ਤਾਂ ਚੱਕਰ ਆ। ਚਲਾਏ ਦੇਖੀਏ ਸਰਬਜੀਤ, ਹੋਰ ਕੀ ਹੁਣ ਤਾਂ ਹੀ ਫਾਇਦਾ ਯਾਰ। ਤੁਹਾਨੂੰ 4 ਘੰਟੇ ਪਹਿਲਾਂ ਬੁਲਾ ਲਿਆ ਉਹਨੇ 5।
ਸਾਡੇ ਤਾਂ ਫਾਇਦਾ ਕੋਈ ਨਹੀਂ ਹੋਇਆ, ਤੁਹਾਡੇ ਕੋਲ ਪੈਸੇ ਟਰੈਕਟਰ ਖੜਾ ਇਹਨਾਂ।
ਤੁਹਾਨੂੰ ਕੱਲ ਕਹਿ ਤਾ ਹਟਿਆ, ਤੂੰ ਕਿਹੜਾ ਇੱਧਰ ਨੂੰ ਆਇਆ ਏ, ਤੂੰ ਹੀ ਨਹੀਂ ਮੰਨਿਆ ਹੈਗਾ।
ਤੇ ਇੱਥੇ ਖੜਾ।
ਜੱਸਾ ਦਾ ਤਿਆਰ ਤਾਂ ਤੈਨੂੰ ਕਹਿੰਦਾ ਇੱਧਰ ਖੜਾ ਜਾ। ਚੱਲ ਦੇਖੀਏ,
ਮੰਦਰ ਕਾਲੀ ਤੇ ਨਹੀਂ ਮੰਨਦਾ ਹੈ।
ਮੰਨਦਾ ਨਹੀਂ ਹੈਗਾ ਦੱਲੀ ਯਾਰ, ਦੋਹੇ ਨਹੀਂ ਮੰਨਦੇ ਹੈਗੇ।
ਆਹ ਤਾਂ ਹੀ ਦੱਸ ਜਾਂਦੇ।
ਜੇ ਦੱਲੀ ਹੁੰਦਾ ਫਿਰ ਅਸੀਂ ਲਿਆਉਣਾ ਤਾਂ।
ਦੱਲੀ ਤਾਂ ਸਾਡਾ ਕਹਾ ਮੰਨਦਾ।
ਉਹ ਉੱਥੇ ਖੜਾ ਏ ਬਸ ਜਿੱਥੇ ਖੜਾ ਕੇ ਗਏ ਆ।
ਲਓ ਜੀ ਮਿੱਲ ਫੁੱਲ ਭਰਿਆ ਵਾ, ਚੁੱਕਿਆ ਵਾ ਬਾਈ ਇਹਨੇ।
ਲਓ ਜੀ, ਉੱਥੇ ਹੀ ਖੜੇ ਭਗਤ ਜਿੱਥੇ ਖੜਾ ਗਏ। ਦੱਲੀ ਕਿੱਧਰ ਖੋ ਗਿਆ?
ਮੈਂ ਤਾਂ ਟਾਇਰ ਠੰਡੇ ਕਰਨੇ ਖੜਾਇਆ ਵਾ।
ਉਹ ਆ ਜਾ ਦੱਲੀ। ਆਹ ਦੇਖ ਦੱਲੀ ਦੀ ਪਹੁੰਚ। ਮੈਂ ਦੱਲੀ ਦੀ ਪਹੁੰਚ ਦੇਖ ਲਾ। ਚਲ ਆਇਆ ਕਰੀਏ ਅੱਗੇ, ਇੱਥੇ ਲਿਆਈਏ।
ਉੱਥੇ ਨੂੰ ਕਰ।
ਹਾਂ, ਇੱਥੇ ਨੂੰ ਚੜਾ ਲਈ ਤੂੰ।
ਓਕੇ।
ਮੈਂ ਉਹ ਕਰਾਂ, ਗੈਲ ਖੜਾ ਲੂੰਗਾ ਤੇਰੇ। ਲਓ ਜੀ, ਮੋਰਿੰਡੇ ਮਿੱਲ 'ਚ ਪਾਣੀ ਉਹ ਪਾਣੀ ਗਿਆ। ਮੀਂਹ ਪਈ ਨੂੰ ਕਿੰਨੇ ਦਿਨ ਹੋ ਗਏ?
ਮੀਂਹ ਪਏ ਨੂੰ 3 ਦਿਨ ਹੋ ਗਏ। ਇਹ ਪਾਣੀ ਵੀ ਕਿਆ ਕਰੇ ਵਿਚਾਰਾ, ਟਰੈਕਟਰ ਦਾ ਹੁੰਦਾ ਕੀੜਿਆਂ ਵਾਂਗੂ।
ਲੈ ਜੀ, ਕਰੀਏ ਅੱਗੇ, ਚੱਲੀਏ ਗਾਹਾਂ ਦੇਖੀਏ। ਉਧਰਲੇ ਪਾਸੇ ਹਲੇ ਠੀਕ ਆ, ਇੱਧਰ ਤਾਂ ਬਹੁਤ ਪਾਣੀ ਆ। ਗਾਹਾਂ ਜਾ ਕੇ ਖੜਾਉਂਦੇ ਆ, ਰਹਿ ਗਏ 6 ਨੰਬਰ ਰਹਿ ਗਏ ਜੋਹਣ ਨੂੰ। 6 ਨੰਬਰ ਬਾਅਦ ਮੇਰਾ ਨੰਬਰ ਆ। ਦੱਲੀ ਕਿਆ ਕਹਿੰਦਾ ਤੇਰਾ ਆੜੀ? ਆ ਵੀ ਜਿੱਥੇ ਪੈਰ ਧਰੇ ਉੱਥੇ ਵੀ। ਓ ਦੱਲੀ, ਕਿਆ ਕਹਿੰਦਾ ਉਹ? ਇਹਦਾ ਫੋਨ 'ਤੇ ਬਿਜੀ ਹੋ ਗਿਆ ਕਾਲੇ, ਹੁਣ ਨਹੀਂ ਬੋਲਦਾ।
ਹੁਣ ਨਹੀਂ, ਹੁਣ ਤੇਰੇ ਲੱਗ ਗਏ।
ਹੁਣ ਗੁੱਸਾ ਖਾ ਗਿਆ।
ਤੇਰੇ ਲੱਗ ਗਏ ਹੁਣ।
ਚਲੋ। ਹਾਂ, ਕਿਆ ਕਹਿੰਦਾ ਉਹ? ਕਿਆ ਖਾਲੀ ਹੋਏ ਵੇ ਕਿੱਥੇ ਆ? ਖਾਲੀ ਹੋਏ ਵੇ ਕਿੱਥੇ ਆ?
ਜਲਦੀ ਮੜਾ ਜਾ। ਸਖਤਾਈ ਜੀ ਕਰ।
ਉਹ ਬੁਲਾਉਂਦਾ ਦੱਲੀ।
ਸਖਤਾਈ ਜੀ ਕਰੀ।
ਨਾ ਨਾ, ਚਾਹੀਦਾ ਦਿੱਲੀ।
ਹੋਰ ਕਿਆ ਯਾਰ, ਕਿਆ ਫਾਇਦਾ ਝੂਠ ਬੋਲ ਕੇ। 5 ਘੰਟੇ ਪਹਿਲਾਂ ਆ ਗਏ ਤੁਸੀਂ ਘੱਟੋ ਘੱਟ। 85 ਜੂਬੇ ਯਾਰ। ਇੱਥੇ ਲੱਭੇ ਹੋਣਾ ਤੈਨੂੰ।
ਕਿੱਥੇ ਤੋਂ ਗਿਆ ਹੈ? ਹੁਣ ਆ ਝੱਟ ਚੋਣਾ
ਚੱਲ ਦਿੱਲੀ, ਇਹ ਤੇ ਟਰਾਲੀ ਪਰ ਦੇ ਕੇ ਆਉਂਦੇ ਆ।
ਦੇ ਗਿਆ 85।
ਉਹ ਲੱਦਿਆ 85, ਉਹ ਖੜਾ ਉਹ ਦੇਖ।
ਹਾਂ, ਉਹ 85 ਆ।
ਬੜੇ ਯਾਰ, ਮੇਰਾ ਟਰਾਲਾ ਖੜਾ ਦੋ ਇੱਕ ਵੀ ਚੁੱਕਣਾ।
ਉਹ ਦੇ 85। ਲਓ ਜੀ, ਮਿਲ ਗਿਆ ਖੜ ਹੁਣ। ਧੂਆਂ ਕੱਢਤਾ ਬੰਦ ਇਹਨੇ। ਦੇਖਦੇ ਆ ਕਦ ਚੱਲਦਾ ਹੁਣ। ਘੰਟੇ ਨੂੰ, 1.5 ਘੰਟੇ ਨੂੰ, 2 ਘੰਟੇ ਨੂੰ।
ਉਹ ਦੱਲੀ ਦੀ ਕੋਈ ਸੁੱਖ ਸੁੱਖੇ ਤਾਰ ਤੋਂ ਮਿੱਲ ਫੇਰ ਖੜ ਗਿਆ। ਓ ਤਾਰ ਤੋਂ ਦੱਲੀ ਦੀ ਕੋਈ ਸੁੱਖ।
ਦੱਲੀ ਦੀ ਰਾਹ ਨਹੀਂ ਹੁਣ।
ਹਾਂ, ਮਿੱਲ ਖੜ ਗਿਆ ਤੇ ਤੈਨੂੰ ਦੇਖੇ ਪਤਾ ਹੀ ਨਹੀਂ, ਅੱਧਾ ਘੰਟਾ ਹੋ ਗਿਆ ਉਹਨੂੰ ਤਾਂ।
ਹੋ ਗਿਆ। ਇਹ ਕਦਾ ਮਾਂ ਲੱਗੇ ਹੋਏ ਤੇ।
ਇਹ ਤਾਂ ਟਰੈਕਟਰ ਪਰੇ ਬੈਠੇ ਅੱਧੇ ਡੇਢ ਘੰਟੇ।
ਹੋਰ ਕੀ?
ਲੈ ਉਹਦਾ ਕੱਦਾ ਖੜਾ ਵਿਚਾਰਾ, ਰੂਣਾ ਧੂਣਾ ਨਹੀਂ, ਹੁਣ ਨੂੰ ਚੁੱਕ ਨਹੀਂ ਤਾਂ ਜਾਣਾ ਆਪਾਂ ਨੇ, ਕੁਝ ਵੀ ਨਹੀਂ ਨਿਕਲਦਾ।
ਤੂੰ ਪਤਾ ਨਿਕਲਦਾ, ਤੂੰ ਪਤਾ ਨਹੀਂ ਨਿਕਲਦਾ।
ਬਗੈਰ ਧੂੰਆਂ ਤੇ ਚੱਲਦਾ ਹੁਣ ਉਹ।
ਸਾਹਮਣੇ ਕਰੋ ਪਹਿਲਾਂ ਹੁਣੇ।
ਦੱਲੀ ਦੀ ਬਲੀ ਮੰਗਦਾ, ਜਾ ਚਲੀਏ।
ਹਾਂ, ਸਾਹਮਣੇ ਕਰੋ, ਸਾਹਮਣੇ।
ਦੱਲੀ ਚੱਕ ਕੇ ਮੋਟਰ ਜੀ ਦੇ ਮੂਹਰੇ ਕਰੋ ਫਿਰ ਹੁਣ।
ਵਾਹ।
ਕਹਿੰਦੇ ਚੱਕ ਕੇ ਇਹਨੂੰ ਚੈਨ ਚ ਸੜੋ।
ਮੈਂ ਕਿਹਾ ਯਾਰ
ਉਹ ਮੈਂ ਕਿਆ ਕਰ ਸਕਦਾ, ਇਹੀ ਕਰੂ ਜਿਹੜਾ ਕੋਈ ਕਰੂ। ਜਾਂ ਪੁੱਛ ਕੇ ਅਫਸਰਾਂ ਨੂੰ ਅੰਦਰ।
ਥੱਲੇ ਤਾਂ ਮੰਜੀ ਪਰ ਨਹੀਂ ਬੈਠਾ, ਕਹਿੰਦਾ ਮੈਂ ਸਿੱਧਾ ਹੀ ਹੁਣ ਕੰਡੇ ਪਰੇ ਜਾਣਾ।
ਇਹਦਾ ਕੰਡੇ ਝਾਕ 'ਚ ਬੈਠਾ, ਕਹਿੰਦਾ ਭੈਣ ਚੋਦ, ਕੋਈ ਕਹਿੰਦਾ ਮੂਹਰੇ ਟਰੈਕਟਰ ਨਾ ਚੜਾ ਜਾਵੇ ਹੋਰ।
ਤਾਂ ਹੀ ਉਹ ਸਾਲਾ ਸੁੰਨਸਾਨ ਜਿਹਾ ਬਦਲੀ ਕਰਨ।
ਆ ਚੱਲੀਏ ਦੇਖੀਏ ਦੱਲੀ ਪੁੱਛੀ ਅਸੀਂ ਹੋਇਆ ਗਿਆ।
ਮੈਂ ਵੀ ਕਹਤਾ ਸੀ ਕਿ ਜਾਂਦਾ ਵੀ ਸਾਲੀ ਟਰਾਲੀ ਤੁਰਨੀ ਚਾਹੀਦੀ।
ਚੱਲ ਦੇਖੋ ਸਾਹਮਣੇ
ਕੱਦਾ ਖੜਾ, ਅੱਧਾ ਘੰਟਾ ਹੋ ਗਿਆ ਮੈਂ ਤਾਂ ਉੱਥੇ ਪਏ ਪਏ ਨੂੰ ਦੇਖਦੇ ਨੂੰ।
ਸਾਹਮਣੇ ਕਰਕੇ ਆਈਏ।
ਆਹ ਚੱਲ ਚੱਲੀਏ
ਸਵਾਹ।
ਤੇ ਚੱਲੀਏ ਪਿੰਡ ਨੂੰ।
ਵੀ ਪੁੱਛ ਕਿੰਨਾ ਕੁ ਚਿਰ ਖੜਨਾ।
ਆਹੋ।
ਦੱਲੀ ਗੱਲ ਅੱਜ ਧੋਖਾ ਹੀ ਹੋ ਰਿਹਾ, ਪੈਣਾ ਊਂ ਬੁਲਾ ਲੈ ਪੈਣਾ, ਹੁਣ ਸਾਲਾ ਮਿੱਲ ਖੜ ਗਿਆ।
ਭਾਈ।
ਦੱਲੀ ਗਿਆ ਯਾਰ, ਇਹਨੂੰ ਚੈਨ ਚ ਗੇਰਨਾ ਪੈਣਾ ਤਾਂ ਚੱਲਣਾ ਮਿੱਲ ਨੇ।
ਚੱਕ ਕੇ ਗੇਰ ਕੇ ਕੱਢ ਲਿਓ ਜਦੇ।
ਆ ਇਹ ਤਾਂ ਮੋਟਰ ਵੀ ਖੜ ਗਈ।
ਮਿੱਲੇ ਖੜ ਗਿਆ,
ਹੋ ਇਹਦਾ ਵੱਧੇ ਟਾਈਮ ਖੜੂਗਾ ਹੁਣ, ਇਹਦਾ ਵੱਧੇ ਟਾਈਮ ਖੜੂਗਾ।
ਅੰਦਰ ਵੀ ਨਹੀਂ ਜਾਣ ਦੇਣਾ।
ਇਹਦਾ ਕੋਈ ਬੜਾ ਹੀ ਨੁਸਖ ਲੱਗਦਾ, ਨੁਸਕ ਨੁਕਸ ਨੁਕਸ ਤਾਂ ਹੀ ਮੋਟਰ ਖੜੀ ਨਹੀਂ, ਮੋਟਰ ਨਹੀਂ ਖੜਦੀ ਹੈਗੀ ਛੇਤੀ।
ਅੱਛਾ,
ਜੇ ਅੱਧਾ ਅੱਧਾ ਘੰਟਾ ਖੜਨਾ ਨਾ ਫੇਰ ਨਹੀਂ ਖੜਦੀ ਇਹ, ਫਿਰ ਤਾਂ ਇਹ ਚੱਲੀ ਜਾਂਦੀ ਆ। ਹਾਂ ਤੈਨੂੰ ਕਿਹਾ ਚੈਨ ਚ ਗੇਰਨਾ ਪੈਣਾ ਤੈਨੂੰ, ਤਾਂ ਮਿਲਣੇ ਚੱਲਣਾ। ਲਓ ਜੀ ਚੱਲ ਪਿਆ ਦੁਬਾਰਾ, ਸ਼ੁਕਰ ਹੈਗਾ। ਅੱਧਾ ਕੁ ਘੰਟਾ ਹੀ ਰੁਕਿਆ, ਪੌਣਾ ਘੰਟਾ।
ਨਾ ਪੌਣਾ ਘੰਟਾ ਰੁਕ ਲਿਆ।
ਕੰਡਾ ਹੋਣ ਲੱਗ ਗਿਆ ਹੁਣ। ਚੱਲਦੇ ਆ ਤੇ ਬਾਅਦ ਚਲੋ ਤੇ ਲਾਗੇ ਜੁਖਣ। ਇਹ 47 ਨੰਬਰ ਆ ਆਪਣਾ, 51 34 ਕੇ ਆ। ਜੁਕ ਜਾਣਾ ਇੰਨੇ ਨੂੰ।
ਮੇਰੇ ਵਾਲੇ ਚ ਤਾਂ 10 ਹੈ।
ਕਾ 10 ਕਾਤੇ ਆ ਉਹ ਫੇ 7 ਚ 4 ਤਾਂ ਆਪਾਂ ਹੀ ਆ ਪਤੰਦਰਾ।
7। ਹਾਂ,
ਹੁਣ ਸਾਨੂੰ ਵੀ ਵਿੱਚ ਤੇ ਕੱਢ ਦੂੰਗਾ।
ਚਾਰ ਤਾਂ ਆਪਣੇ ਹੀ
ਚਾਰ ਤਾਂ ਆਪਣੇ ਹੀ ਆ। ਚੱਲ ਉਧਰ ਤੇ ਦੱਲੀ ਆਉਣ ਤੇ ਦੱਲੀ ਤੇ ਪਹਿਣਾ ਚੜਾਉਣਾ ਆਪਾਂ ਨੇ ਬਸ।
ਹੈ।
ਦੱਲੀ ਦੇ ਮੂਹਰੇ ਆ ਮੈਂ, ਦੱਲੀ ਪਿੱਛੇ ਆ ਮੇਰੇ ਤੇ।
ਹਾਂ,
ਵੀ ਦੱਲੀ ਚੋਕੇ, ਦੱਲੀ ਕਿੰਨੇ ਨੰਬਰ ਆ ਮੂਹਰੇ?
ਇਹ ਡੰਗਾ ਨਹੀਂ ਹੋਣਾ ਬਸ।
ਬਾ ਇੱਧਰ ਮੇਰੇ ਵੀ ਲੱਗਣੇ ਹੀ ਤਿਆਰ ਆ, ਦੇਖ ਮੇਰੇ ਮੂਹਰੇ ਤੇ ਕੋਈ ਵੀ ਨਹੀਂ ਹੈਗੀ।
ਸਵਾਦ ਲੱਗ ਜਾਣਾ, ਇਹ ਬਾਅਦ ਉਹ ਲੱਗ ਜਾਣਾ।
ਲੈ ਰਸਤੇ ਖੋਲੀਏ ਹੁਣੀ ਤੇ ਰਾੜ ਚੱਕ ਕੇ ਲਿਆ।
ਇਹ ਹੋ ਗਏ ਨੰਬਰ। ਆ ਤਾਂ ਉਹ ਮੂਹਰੇ ਖੜਾ ਹੋਣਾ ਕਹਿੰਦਾ। ਉਹ ਧਿਆਨ ਦਾ।
ਤਾਂ ਮਿੱਲ ਵੀ ਖੜ ਗਿਆ, ਚੱਲੂ ਫੇਰ 5 ਮਿੰਟ ਤੱਕ। ਲਓ ਜੀ, ਦੱਲੀ ਹੁਣ ਖਾਲੀ ਹੋਇਆ। ਦੱਲੀ ਨੇ 1 ਘੰਟਾ ਲੇਟ ਕਰਤੇ ਸਾਰੇ ਜਣੇ। ਅਸੀਂ ਕਿਹਾ ਹੁਣ ਛੱਡ ਕੇ ਵੀ ਨਹੀਂ ਜਾਣਾ, ਚੱਲ ਕੋਈ ਨਹੀਂ। ਹੁਣ ਨਿਬੜਿਆ, ਦੱਲੀ ਦਾ ਖਾਲੀ ਹੋ ਗਿਆ। ਚੱਲਦੇ ਆ ਫਿਰ ਕੰਡਾ ਕਰਾ ਕੇ, ਬਾਕੀ ਸਾਰੇ ਖਾਲੀ ਹੁਣ ਉੱਧਰ ਖੜੇ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।